ਨਾਨਕ ਸਿੰਘ ਜੀ ਦਾ ਲਿਖਿਆ ਨਾਵਲ-ਅੱਗ ਦੀ ਖੇਡ, ਭਾਗ ਛੱਤੀਵਾਂ, ਅੰਕ ਇਕਤਾਲੀਵਾਂ। ਦੋਹਾਂ ਕੁੜੀਆਂ ਨੂੰ ਸਹੀ ਸਲਾਮਤ ਲਾਹੌਰ ਉਹਨਾਂ ਦੇ ਹਮ-ਮਜ਼ਹਬਾਂ ਪਾਸ ਪਹੁੰਚਾ ਕੇ ਜਦ ਸਤਨਾਮ ਮੁੜਿਆ ਤਾਂ ਲੌਢੇ ਵੇਲੇ ਹੋ ਚੁੱਕਾ ਸੀ। ਸਾਰੇ ਰਾਹ ਉਹ ਕ੍ਰਿਸ਼ਨਾ ਦੀ ਚਿੰਤਾ ਵਿੱਚ ਗੋਤੇ ਖਾਂਦਾ ਆਇਆ ਸੀ। ਪਰਸੋਂ ਤੋਂ, ਜਿਸ ਵੇਲੇ ਤੋਂ ਸ਼ਹਿਰ ਉੱਤੇ ਇਹ ਸ਼ੈਤਾਨੀ ਕਹਿਰ ਜਿਵੇਂ ਸਿਰੇ ਨਾਜ਼ਲ ਹੋਣਾ ਸ਼ੁਰੂ ਹੋਇਆ, ਉਹ ਉਹ ਕ੍ਰਿਸ਼ਨਾ ਨੂੰ ਨਹੀਂ ਸੀ ਵੇਖ ਸਕਿਆ, ਜਦ ਕਿ ਉਹ ਜਾਣਦਾ ਸੀ ਕਿ ਇਸ ਕਚਹਿਰੀ ਕਹਿਰੀ ਹੋਣੀ ਦਾ ਉਸ ਵਿਚਾਰੀ ਦੇ ਦਿਲ 'ਤੇ ਕੀ ਅਸਰ ਹੋ ਰਿਹਾ ਹੋਵੇਗਾ। ਜਦੋਂ ਉਹ ਕੋਠੀ ਵਿੱਚ ਪੁੱਜਾ ਤਾਂ ਰੁਕਮਣ ਉਸ ਨੂੰ ਕਮਰੇ ਦੇ ਬੂਹੇ ਵਿੱਚ ਮਿਲੀ, ਜਿਹੜੀ ਸਤਨਾਮ ਨੂੰ ਵੇਖਦਿਆਂ ਹੀ ਇਸ ਤਰ੍ਹਾਂ ਫਿੱਸ ਪਈ ਜਿਵੇਂ ਉਸ ਦੀਆਂ ਅੱਖਾਂ ਦੇ ਅੱਥਰੂ ਸਤਨਾਮ ਦੀ ਹੀ ਉਡੀਕ ਵਿੱਚ ਰੁਕੇ ਹੋਏ ਸਨ। ਉਹ ਢੰਡਿਆ ਕੇ ਬੋਲੀ, "ਭਰਾ ਜੀ, ਉਸ ਨੂੰ ਰੋਕੋ ਕਿਸੇ ਤਰ੍ਹਾਂ।" "ਕਿਸ ਨੂੰ ਭਰਜਾਈ?" ਸਤਨਾਮ ਨੇ ਘਬਰਾ ਕੇ ਪੁੱਛਿਆ। "ਕ੍ਰਿਸ਼ਨਾ ਜਾ ਰਹੀ ਹੈ ਭਰਾ ਜੀ, ਭਗਵਾਨ ਦਾ ਵਾਸਤਾ ਜੀ, ਉਸ ਨੂੰ ਰੋਕੋ।" ਸਤਨਾਮ ਮੂੰਹ ਤੱਕਦਾ ਰਹਿ ਗਿਆ। ਇਸ ਬੁਝਾਰਤ ਜਿਹੀ ਦਾ ਕੁਝ ਵੀ ਮਤਲਬ ਉਸ ਦੇ ਪਿੜ ਪੱਲੇ ਨਾ ਪਿਆ। ਉਸ ਨੇ ਰੁਕਮਣ ਦੇ ਹੋਰ ਨੇੜੇ ਹੋ ਕੇ ਪੁੱਛਿਆ, "ਕਿੱਥੇ ਜਾ ਰਹੀ ਹੈ ਕ੍ਰਿਸ਼ਨਾ? ਉਹ ਹੈ ਕਿੱਥੇ ਇਸ ਵੇਲੇ?" "ਕੱਪੜਾ ਲੱਤਾ ਸਾਂਭ ਰਹੀ ਹੈ ਨਾਲ ਦੇ ਕਮਰੇ ਵਿੱਚ।" ਰੁਕਮਣ ਦੇ ਅੱਥਰੂ ਬਰਾਬਰ ਜਾਰੀ ਸਨ। ਸਤਨਾਮ ਨੇ ਹੋਰ ਕੁਝ ਨਹੀਂ ਪੁੱਛਿਆ ਤੇ ਦੂਸਰੇ ਕਮਰੇ ਵਿੱਚ ਪਹੁੰਚ ਕੇ ਹੀ ਉਸ ਨੇ ਡੂੰਘਾ ਸਾਹ ਲਿਆ। ਉਸ ਵੇਖਿਆ, ਉਹੀ ਛੋਟੀ ਟਰੰਕ ਹੀ ਕ੍ਰਿਸ਼ਨਾ ਦੇ ਸਾਹਮਣੇ ਖੁੱਲ੍ਹੀ ਪਈ ਸੀ, ਜਿਹੜੀ ਉਸ ਦਿਨ ਸਤਨਾਮ ਨੇ ਯੂਸਫ਼ ਦੇ ਮਕਾਨ ਤੋਂ ਬਾਬੇ ਵੇਲੇ ਵਾਲੇ ਵੱਡੇ ਟਰੰਕ ਦੇ ਨਾਲ ਲਿਆਂਦੀ ਸੀ ਤੇ ਕ੍ਰਿਸ਼ਨਾ ਇੱਧਰੋਂ ਉੱਧਰੋਂ ਆਪਣਾ ਕੱਪੜਾ ਲੱਤਾ ਇਕੱਠਾ ਕਰਕੇ ਉਸ ਵਿੱਚ ਭਰ ਰਹੀ ਸੀ। ਜਿਉਂ ਹੀ ਸਤਨਾਮ ਉੱਤੇ ਉਸ ਦੀ ਨਜ਼ਰ ਪਈ ਕਿ ਹੱਥਲੇ ਕੰਮ ਨੂੰ ਵਿੱਚੇ ਛੱਡ ਕੇ ਉਹ ਇਹ ਕਹਿੰਦੀ ਹੋਈ ਉਸ ਦੇ ਗਲ ਆ ਲੱਗੀ, "ਤੁਸੀਂ ਆ ਗਏ ਭਰਾ ਜੀ, ਸ਼ੁਕਰ।" ਪਰ ਜਵਾਬ ਵਿੱਚ ਸਤਨਾਮ ਨਾ ਬੋਲਿਆ, ਨਾ ਹਿੱਲਿਆ ਤੇ ਨਾ ਹੀ ਉਸ ਦੀਆਂ ਅੱਖਾਂ ਵਿੱਚ ਕੋਈ ਹਰਕਤ ਪੈਦਾ ਹੋਈ। ਮਾਨੋ ਕ੍ਰਿਸ਼ਨਾ ਇਸ ਵੇਲੇ ਪੱਥਰ ਦੇ ਕਿਸੇ ਬੁੱਤ ਨੂੰ ਜੱਫੀ ਵਿੱਚ ਘੁੱਟ ਰਹੀ ਸੀ। "ਭਰਾ ਜੀ, ਭਰਾ ਜੀ, ਮੈਂ ਕਹਿਨੀ ਆਂ, ਕੀ ਹੋ ਗਿਆ ਤੁਹਾਨੂੰ ਭਰਾ ਜੀ, ਬੋਲੋ ਨਾ।" ਐਤਕੀਂ ਸਤਨਾਮ ਦੇ ਹੋਠ ਖੁੱਲ੍ਹੇ, "ਕਿੱਥੇ ਜਾ ਰਹੀ ਏਂ ਕ੍ਰਿਸ਼ਨਾ?" ਬਜਾਏ ਜਵਾਬ ਦੇਣ ਦੇ ਕ੍ਰਿਸ਼ਨਾ ਨੇ ਪਰਲੇ ਆਲੇ ਵਿੱਚੋਂ ਕੁਝ ਤਹਿ ਕੀਤੇ ਹੋਏ ਕਾਗਜ਼ ਲਿਆ ਕੇ ਉਸ ਨੂੰ ਫੜਾ ਦਿੱਤੇ ਤੇ ਕਹਿਣ ਲੱਗੀ, "ਪਹਿਲਾਂ ਇਹ ਪੜ੍ਹ ਲਓ, ਬਾਕੀ ਗੱਲਾਂ ਫੇਰ ਕਰਾਂਗੇ। ਜਾਓ, ਦੂਜੇ ਕਮਰੇ ਵਿੱਚ ਬੈਠ ਕੇ ਪੜ੍ਹੋ ਤੇ ਮੈਂ ਉੱਥੇ ਹੀ ਆਈ ਜੀ।" ਤੇ ਕਹਿੰਦਿਆਂ-ਕਹਿੰਦਿਆਂ ਜ਼ੋਰੋ-ਜ਼ੋਰੀ ਉਸ ਨੇ ਸਤਨਾਮ ਨੂੰ ਬੂਹੇ ਤੋਂ ਬਾਹਰ ਧੱਕ ਦਿੱਤਾ। ਅੰਦਰ ਜਾ ਕੇ ਸਤਨਾਮ ਇੱਕ ਕੁਰਸੀ 'ਤੇ ਬੈਠ ਗਿਆ ਤੇ ਚਿੱਠੀ ਪੜ੍ਹਨੀ ਉਸ ਸ਼ੁਰੂ ਕੀਤੀ। ਮੇਰੇ ਮਿੱਠੇ ਵੀਰ।
ਆਹ ਇਸ ਚਿੱਠੀ ਨੂੰ ਪੜ੍ਹ ਕੇ ਤੇ ਮੈਨੂੰ ਨਾ ਦੇਖ ਕੇ ਤੁਹਾਡੀ ਕੀ ਹਾਲਤ ਹੋਵੇਗੀ, ਇਸ ਦਾ ਜਦ ਖ਼ਿਆਲ ਕਰਦੀ ਹਾਂ ਤਾਂ ਦਿਲ ਟੁਕੜੇ ਹੋ-ਹੋ ਜਾਂਦਾ ਹੈ। ਪਰ ਕੀ ਕਰਾਂ, ਬੇਵੱਸੀ ਨੇ ਇਹੋ ਕੁਝ ਕਰਨ ਲਈ ਮਜਬੂਰ ਕਰ ਦਿੱਤਾ ਹੈ। ਪਰਸੋਂ ਰਾਤ ਤੁਸੀਂ ਚਲੇ ਗਏ ਤੇ ਉਸ ਤੋਂ ਬਾਅਦ ਹੁਣ ਤੀਕ ਜੋ ਕੁਝ ਸ਼ਹਿਰ ਵਿੱਚ ਹੋ ਰਿਹਾ ਹੈ, ਇਸ ਨੇ ਮੇਰੇ ਦਿਲ ਦੀ ਕੀ ਹਾਲਤ ਕੀਤੀ, ਦੱਸਣ ਦੀ ਤਾਕਤ ਨਾ ਜ਼ੁਬਾਨ ਵਿੱਚ ਹੈ, ਨਾ ਕਲਮ ਵਿੱਚ, ਤੇ ਮੈਂ ਬੇਵੱਸੀ ਦੀ ਤਸਵੀਰ ਬਣੀ ਹੋਈ ਅਜੇ ਤੱਕ ਜਿਉਂਦੀ ਹਾਂ। ਕਾਸ਼ ਕਿਤੋਂ ਕੋਈ ਗੋਲੀ ਜਾਂ ਬੰਬ ਆ ਕੇ ਮੇਰੀ ਵੀ ਅਲਖ ਮੁਕਾ ਜਾਂਦਾ। ਤੇਰਾਂ ਤਰੀਕ ਦੀ ਸਾਰੀ ਰਾਤ ਤੇ ਚੌਦਾਂ ਦਾ ਸਾਰਾ ਦਿਨ ਮੈਂ ਇਸੇ ਦਿਮਾਗ ਸੋਜ਼ੀ ਵਿੱਚ ਗੁਜ਼ਾਰ ਦਿੱਤੇ ਕਿ ਆਖ਼ਰ ਮੈਂ ਕਿਸ ਮਰਜ਼ ਦੀ ਦਵਾ ਹਾਂ, ਜਦ ਕਿ ਮੇਰੀਆਂ ਅੱਖਾਂ ਦੇ ਸਾਹਮਣੇ ਇਹ ਕਿਆਮਤ ਵਰਤ ਰਹੀ ਹੈ ਤੇ ਮੈਂ ਫਿਰ ਵੀ ਬੇਗ਼ੈਰਤਾਂ ਵਾਂਗ ਜਿਉਂਦੀ ਬੈਠੀ ਹਾਂ। ਸੋਚ ਸੱਚ ਕੇ ਸੋਚ-ਸੋਚ ਕੇ ਅਖ਼ੀਰ ਮੈਨੂੰ ਇੱਕ ਰਸਤਾ ਲੱਭ ਹੀ ਪਿਆ, ਜਿਸ ਉੱਤੇ ਤੁਰਨ ਤੋਂ ਬਿਨਾਂ ਹੁਣ ਮੇਰੇ ਲਈ ਹੋਰ ਕੋਈ ਚਾਰਾ ਬਾਕੀ ਨਹੀਂ ਰਹਿ ਗਿਆ ਜਾਪਦਾ। ਇਹ ਕੁਸ਼ਤੋ ਖ਼ੂਨ ਦਾ ਸਿਲਸਿਲਾ ਜਿਸ ਤਰੀਕੇ ਨਾਲ ਇੱਥੇ ਤੀਕ ਪੁੱਜਾ ਹੈ, ਉਹ ਇਹ ਉਹੀ ਤਰੀਕਾ ਹੈ ਜਿਸ ਦਾ ਮੈਂ ਤੁਹਾਡੇ ਪਾਸ ਕਈ ਵਾਰੀ ਜ਼ਿਕਰ ਕਰ ਚੁੱਕੀ ਹਾਂ। ਇਹ ਸਭ ਬਦਲੇ ਦੀ ਅੱਗ ਹੈ ਜਿਹੜੀ ਇਸ ਵੇਲੇ ਲੋਕਾਂ ਦੇ ਦਿਲਾਂ ਵਿੱਚ ਭੜਕ ਉੱਠੀ ਹੈ। ਪੱਛਮੀ ਪੰਜਾਬ ਵਿੱਚ ਮੁਸਲਮਾਨਾਂ ਨੇ ਜਿਹੜੇ ਜ਼ੁਲਮ ਤਸ਼ੱਦਦ ਹਿੰਦੂਆਂ ਸਿੱਖਾਂ ਉੱਤੇ ਕੀਤੇ, ਉਹਨਾਂ ਦਾ ਬਦਲਾ ਅੱਜ ਪੂਰਬੀ ਪੰਜਾਬ ਦੇ ਹਿੰਦੂ ਸਿੱਖ ਮੁਸਲਮਾਨਾਂ ਪਾਸੋਂ ਲੈ ਰਹੇ ਹੋ। ਪਰ ਕੀ ਇਹ ਸਿਲਸਿਲਾ ਇੱਥੇ ਹੀ ਖ਼ਤਮ ਹੋ ਜਾਵੇਗਾ? ਇਸ ਦੇ ਬਦਲੇ ਦੀ ਸ਼ਕਲ ਵਿੱਚ ਪੱਛਮੀ ਪੰਜਾਬ ਦੇ ਮੁਸਲਮਾਨ ਜੋ ਕੁਝ ਹਿੰਦੂਆਂ ਸਿੱਖਾਂ ਨਾਲ ਕਰਨਗੇ, ਉਸ ਦਾ ਖ਼ਿਆਲ ਕਰਕੇ ਹੀ ਇਸ ਵੇਲੇ ਰੌਂਗਟੇ ਖੜ੍ਹੇ ਹੋ ਰਹੇ ਹਨ। ਸੋ ਮੈਂ ਜੋ ਫ਼ੈਸਲਾ ਆਪਣੇ ਦਿਲ ਨਾਲ ਕੀਤਾ ਹੈ, ਉਹ ਇਹ ਹੈ ਕਿ ਮੈਂ ਪੱਛਮੀ ਪੰਜਾਬ ਵਿੱਚ ਜਾਵਾਂਗੀ। ਮੈਂ ਪੋਠੋਹਾਰ ਵਿੱਚ, ਹਜ਼ਾਰੇ ਵਿੱਚ ਤੇ ਹੋਰ ਮੁਸਲਮ ਇਲਾਕਿਆਂ ਵਿੱਚ ਫਿਰ ਫਿਰ ਕੇ ਉਹਨਾਂ ਵਹਿਸ਼ੀਆਂ ਨੂੰ ਜ਼ਿਹਨ-ਨਸ਼ੀਨ ਕਰਾਵਾਂਗੀ ਕਿ ਇਹ ਬਦਲੇ ਦੀ ਅੱਗ ਦੋਹਾਂ ਲਈ ਹੀ ਇੱਕੋ ਜਿੰਨੀ ਖ਼ਤਰਨਾਕ ਹੈ, ਦੋਹੇਂ ਧਿਰਾਂ ਦਾ ਇਹ ਬੇੜਾ ਗਰਕ ਕਰਕੇ ਛੱਡੇਗੀ। ਮੈਂ ਦੇਖਦੀ ਹਾਂ ਮੇਰੇ ਵੀਰ ਕਿ ਇੱਥੇ ਰਹਿ ਕੇ ਮੈਂ ਖ਼ੁਦਾ ਦੀ ਖ਼ਲਕਤ ਦਾ ਦੁੱਖ ਨਹੀਂ ਵੰਡਾ ਸਕਦੀ, ਪਰ ਵਤਨ ਵਿੱਚ ਜਾ ਕੇ ਮੈਂ ਆਪਣੇ ਵਤਨੀਆਂ, ਆਪਣੇ ਹਮ-ਮਜ਼ਹਬਾਂ ਵਿੱਚ ਫਿਰਾਂਗੀ, ਪਰ ਉਹਨਾਂ ਦੇ ਦਿਲਾਂ ਨੂੰ ਬਦਲਣ ਦੀ ਕੋਸ਼ਿਸ਼ ਕਰਾਂਗੀ। ਮੇਰਾ ਦਿਲ ਪੁਕਾਰ-ਪੁਕਾਰ ਕੇ ਕਹਿ ਰਿਹਾ ਹੈ ਕਿ ਇਸ ਵਿੱਚ ਮੈਂ ਜ਼ਰੂਰ ਕਾਮਯਾਬ ਹੋਵਾਂਗੀ। ਮੇਰੇ ਵੀਰ, ਮੈਂ ਇਸ ਵੇਲੇ ਦੋ ਹੀ ਨੁਕਤੇ ਅੱਖਾਂ ਅੱਗੇ ਰੱਖ ਕੇ ਜਾ ਰਹੀ ਹਾਂ, ਜਾਂ ਕਾਮਯਾਬੀ ਜਾਂ ਮੌਤ। ਤੇ ਮੈਂ ਇਹ ਤੁਸਾਂ ਸਾਰਿਆਂ ਨੂੰ ਯਕੀਨ ਦਿਵਾਉਂਦੀ ਹਾਂ ਕਿ ਨਿਕੰਮੀ ਕਾਮੀ ਦੀ ਹਾਲਤ ਵਿੱਚ ਮੈਂ ਕਦੇ ਜਿਉਂਦੀ ਨਹੀਂ ਰਹਿ ਰਹਾਂਗੀ। ਜੇ ਮੈਂ ਕੁਝ ਨਾ ਕਰ ਸਕੀ ਤਾਂ ਮੌਤ ਨੂੰ ਜੱਫੀ ਪਾ ਲਵਾਂਗੀ। ਸੋ ਮੇਰੇ ਚੰਗੇ ਵੀਰ, ਮੈਂ ਤੁਹਾਡੇ ਪਾਸੋਂ ਮੰਗ ਕਰਦੀ ਹਾਂ ਕਿ ਇਸ ਵੇਲੇ ਮੇਰੇ ਰਸਤੇ ਵਿੱਚ ਕੋਈ ਰੋਕ ਨਾ ਪਾਉਣੀ। ਕੋਈ ਜ਼ਰਾ ਜਿੰਨੀ ਵੀ ਜਜ਼ਬਾਤੀ ਗੱਲ ਮੇਰੇ ਨਾਲ ਨਾ ਕਰਨੀ। ਮੈਂ ਆਪਣੇ ਆਪ ਨੂੰ ਤੇ ਆਪਣੇ ਦਿਲ ਨੂੰ ਪੱਥਰ ਬਣਾ ਲਿਆ ਹੈ ਤੇ ਤਦ ਤੀਕ ਪੱਥਰ ਹੀ ਰਹਿ ਗਿਆ, ਜਦ ਤੀਕ ਮੇਰੀ ਮੰਜ਼ਿਲ ਨੇੜੇ ਨਾ ਆ ਜਾਂਦੀ। ਮੇਰੀ ਦਿਲੀ ਤਮੰਨਾ ਸੀ ਕਿ ਤੁਹਾਨੂੰ ਮਿਲ ਕੇ ਜਾਂਦੀ। ਇਸੇ ਲਈ ਪਰਸੋਂ ਤੋਂ ਉਡੀਕ ਕਰ ਰਹੀ ਹਾਂ, ਪਰ ਤੁਸੀਂ ਨਹੀਂ ਮੁੜੇ। ਯਕੀਨਨ ਤੁਸੀਂ ਕਿਸੇ ਜ਼ਰੂਰੀ ਕੰਮ ਵਿੱਚ ਲੱਗੇ ਹੋਏ ਹੋਵੋਗੇ, ਜਦ ਕਿ ਇਸ ਵੇਲੇ ਸ਼ਹਿਰ ਨੂੰ ਤੁਹਾਡੀ ਬੜੀ ਲੋੜ ਹੈ। ਸੋ ਇੱਕ ਗੱਲੋਂ ਚੰਗਾ ਹੀ ਹੋਇਆ ਕਿ ਜਾਣ ਤੋਂ ਪਹਿਲਾਂ ਤੁਸੀਂ ਮੈਨੂੰ ਨਹੀਂ ਮਿਲ ਸਕੇ। ਤੁਹਾਡਾ ਭਰਿਆ ਦਿਲ ਵੇਖ ਕੇ, ਤੁਹਾਡੀਆਂ ਅੱਖਾਂ ਵਿੱਚ ਗਲੇਡੂ ਤੱਕ ਤੱਕ ਕੇ ਮੁਮਕਿਨ ਸੀ ਮੇਰਾ ਦਿਲ ਲਰਜ਼ਸ਼ ਖਾ ਜਾਂਦਾ। ਇਹੋ ਵਜ੍ਹਾ ਹੈ ਕਿ ਮੈਂ ਆਪਣੇ ਜਾਣ ਦਾ ਭੇਤ ਸਿਰਫ਼ ਭਾਬੀ ਰੁਕਮਣ ਅੱਗੇ ਹੀ ਖੋਲ੍ਹਿਆ ਹੈ। ਮੈਂ ਬਾਪੂ ਜੀ ਨੂੰ ਵੀ ਕੁਝ ਨਹੀਂ ਦੱਸਿਆ, ਕਿਉਂਕਿ ਆਪਣੇ ਦਿਲ ਦੀ ਕਮਜ਼ੋਰੀ ਤੋਂ ਹਾਲੇ ਮੈਂ ਬੇਖ਼ਬਰ ਨਹੀਂ ਹਾਂ। ਸੋ ਮੈਂ ਜਾ ਰਹੀ ਹਾਂ ਵੀਰ, ਤੇ ਜਾਂਦੀ ਹੋਈ ਆਪਣੇ ਬਾਪੂ ਤੇ ਭਾਬੀ ਰੁਕਮਣ ਨਾਲ ਹੀ ਨਾਲ ਹੀ ਯੂਸਫ਼ ਦੀ ਵੀ ਸੌਂਪਣੀ ਤੁਹਾਨੂੰ ਕਰ ਚੱਲੀ ਹਾਂ। ਦਿਲ ਕਰਦਾ ਸੀ ਕਿ ਜਾਣ ਤੋਂ ਪਹਿਲਾਂ ਇੱਕ ਵਾਰੀ ਹਸਪਤਾਲ ਜਾ ਕੇ ਵਿਚਾਰੇ ਯੂਸਫ਼ ਦੀ ਬਿਮਾਰੀ ਪੁਰਸੀ ਕਰ ਆਉਂਦੀ, ਪਰ ਡਰ ਹੈ ਕਿ ਮਤੇ ਯੂਸਫ਼ ਦੀ ਮੁਹੱਬਤ ਮੇਰੇ ਰਸਤੇ ਵਿੱਚ ਰੁਕਾਵਟ ਬਣ ਜਾਵੇ। ਸੜਕ ਤੋਂ ਮੁਸਲਿਮ ਮੁਹਾਜਰੀਨ ਦੀਆਂ ਲਾਰੀਆਂ ਤੇ ਟਰੱਕ ਟਰੰਕ ਟਰੱਕ ਆਮ ਲੰਘ ਰਹੇ ਨੇ। ਮੈਂ ਕਿਸੇ ਉੱਤੇ ਵੀ ਚੜ੍ਹ ਜਾਵਾਂਗੀ। ਮਤੇ ਤੁਸੀਂ ਇਹ ਖ਼ਿਆਲ ਕਰੋ ਕਿ ਇੱਕ ਅਣਜਾਣ ਕੁੜੀ ਸਫ਼ਰ ਵਿੱਚ ਔਖੀ ਹੋਵੇਗੀ। ਇਸ ਵੇਲੇ ਮੈਂ ਆਪਣੇ ਅੰਦਰ ਦੇ ਸੌ ਆਦਮੀਆਂ ਜਿੰਨੀ ਤਾਕਤ ਮਹਿਸੂਸ ਕਰ ਰਹੀ ਹਾਂ ਤੇ ਵਕਤ ਆਉਣ 'ਤੇ ਦੱਸਾਂਗੀ ਕਿ ਮੈਂ ਕੀ ਕੁਝ ਕਰ ਸਕਦੀ ਹਾਂ। ਸੋ ਮੇਰੀ ਬਿਲਕੁਲ ਵੀ ਫਿਕਰ ਸੋ ਮੇਰੇ ਵੱਲੋਂ ਬਿਲਕੁਲ ਬੇਫ਼ਿਕਰਾ ਰਹਿਣਾ। ਬਾਪੂ ਜੀ ਪਾਸੋਂ ਮੈਂ ਜਾਣ ਦੀ ਇਜਾਜ਼ਤ ਨਹੀਂ ਲੈ ਸਕੀ। ਉਹਨਾਂ ਨੂੰ ਮਿਲ ਕੇ ਵੀ ਨਹੀਂ ਜਾਵਾਂਗੀ। ਸ਼ਾਇਦ ਉਹਨਾਂ ਦੀ ਹਾਲਤ ਵੇਖ ਕੇ ਮੈਂ ਆਪਣੇ ਆਪ ਨੂੰ ਬਰਕਰਾਰ ਨਾ ਰੱਖ ਸਕਾਂ। ਤੁਸੀਂ ਇਹ ਚਿੱਠੀ ਉਹਨਾਂ ਨੂੰ ਸੁਣਾ ਕੇ ਜਦੋਂ ਤੱਕ ਹੋ ਸਕੇ ਧੀਰਜ ਦਿਲਾਸਾ ਦੇਣਾ। ਮੈਂ ਜਿੱਥੇ-ਜਿੱਥੇ ਵੀ ਜਾਵਾਂਗੀ ਤੇ ਜੋ ਕੁਝ ਵੀ ਕਰਾਂਗੀ, ਚਿੱਠੀਆਂ ਰਾਹੀਂ ਸਭ ਕੁਝ ਤੁਹਾਨੂੰ ਲਿਖਦੀ ਰਹਾਂਗੀ। ਰੱਬ ਨੇ ਚਾਹਿਆ ਤਾਂ ਅਸੀਂ ਫਿਰ ਮਿਲਾਂਗੇ। ਮੇਰੇ ਮਿੱਠੇ ਵੀਰ, ਤੁਹਾਡੀ ਨੰਨ੍ਹੀ ਭੈਣ ਕ੍ਰਿਸ਼ਨਾ। ਚਿੱਠੀ ਖ਼ਤਮ ਕਰਕੇ ਜਦ ਸਤਨਾਮ ਨੇ ਸਿਰ ਚੁੱਕਿਆ ਤਾਂ ਕ੍ਰਿਸ਼ਨਾ ਉਸ ਨੂੰ ਪਿੱਠ ਪਿੱਛੇ ਖੜ੍ਹੀ ਦਿਖਾਈ ਦਿੱਤੀ। ਸਤਨਾਮ ਨੇ ਉਸ ਵੱਲ ਅੱਖਾਂ ਚੁੱਕੀਆਂ, ਕੁਝ ਬੋਲਣ ਲਈ ਬੁੱਲ੍ਹ ਖੋਲ੍ਹੇ, ਪਰ ਬੋਲਣ ਵਿੱਚ ਉਹ ਕਾਮਯਾਬ ਨਾ ਹੋ ਸਕਿਆ। ਕ੍ਰਿਸ਼ਨਾ ਆਪਣੀ ਥਾਂ ਤੋਂ ਅਗਾਂਹ ਵਧੀ ਤੇ ਵਧ ਕੇ ਉਸ ਨੇ ਸਤਨਾਮ ਦਾ ਸਿਰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਅਣਜਾਣੇ ਬੱਚੇ ਵਾਂਗ ਸਤਨਾਮ ਫੁੱਟ-ਫੁੱਟ ਕੇ ਰੋ ਰਿਹਾ ਸੀ। ਕ੍ਰਿਸ਼ਨਾ ਦੁਪੱਟੇ ਦੇ ਪੱਲੇ ਨਾਲ ਉਸ ਦੀਆਂ ਅੱਖਾਂ ਪੂੰਝ ਰਹੀ ਸੀ ਤੇ ਉਸ ਦੀਆਂ ਆਪਣੀਆਂ ਅੱਖਾਂ, ਜਿਹੜੀਆਂ ਇਸ ਹਾਲਤ ਵਿੱਚ ਕਦੀ ਵੀ ਸੁੱਕੀਆਂ ਨਹੀਂ ਸਨ ਰਹਿ ਸਕਦੀਆਂ, ਉਸੇ ਤਰ੍ਹਾਂ ਖੁਸ਼ਕ ਸਨ। ਜਜ਼ਬੇ ਦੀ ਪਹੁੰਚ ਤੋਂ ਬਹੁਤ ਦੂਰ, ਕਿਸੇ ਦੂਰ ਦਿਸਦੇ ਆਦਰਸ਼ ਵੱਲ ਲੱਗੀਆਂ ਹੋਈਆਂ ਉਸ ਦੀਆਂ ਹਰ ਅਸਰ ਤੋਂ ਅਣਭਿੱਜ ਅੱਖਾਂ।
ਉੱਧਰ ਰੁਕਮਣੀ ਬੂਹੇ ਵਿੱਚ ਖੜ੍ਹੀ ਸ਼ਾਇਦ ਪਹਿਰਾ ਦੇ ਰਹੀ ਸੀ, ਸੋ ਮਤੇ ਕੋਈ ਅਚਾਨਕ ਇੱਧਰ ਆ ਕੇ ਇਹਨਾਂ ਦੋਹਾਂ ਨੂੰ ਵੇਖ ਲਵੇ ਜਾਂ ਸਤਨਾਮ ਦੀਆਂ ਸਿਸਕੀਆਂ ਸੁਣ ਲਵੇ। "ਕ੍ਰਿਸ਼ਨਾ।" ਸਤਨਾਮ ਦੀ ਹਾਲਤ ਜਦ ਜ਼ਰਾ ਸੰਭਲੀ ਤਾਂ ਉਸ ਨੇ ਦਰਦ ਭਰੀ ਆਵਾਜ਼ ਵਿੱਚ ਕਿਹਾ, "ਤੂੰ ਆਸਮਾਨ ਵਿੱਚੋਂ ਤਾਰਿਆਂ ਨੂੰ ਫੜਨ ਦੀ ਇਹ ਜਿਹੜੀ ਕੋਸ਼ਿਸ਼ ਕਰ ਰਹੀ ਐਂ, ਇਸ ਨੂੰ ਮੈਂ ਸਿਵਾਏ ਬਚਪਨ ਜਾਂ ਝੱਲਪਣੇ ਦੇ ਹੋਰ ਕੁਝ ਨਹੀਂ ਕਹਿ ਸਕਾਂਗਾ। ਮੈਂ ਤੈਨੂੰ ਰੋਕਦਾ ਨਹੀਂ, ਪਰ ਕ੍ਰਿਸ਼ਨਾ, ਮੇਰੀ ਦਰਖ਼ਾਸਤ ਹੈ ਕਿ ਤੂੰ ਆਪਣੇ ਫ਼ੈਸਲੇ ਨੂੰ ਇੱਕ ਵਾਰੀ ਫੇਰ ਸੋਚ।" "ਮੈਂ ਸੋਚ ਲਿਆ ਹੈ ਭਰਾ ਜੀ।" ਕ੍ਰਿਸ਼ਨਾ ਦੇ ਲਫ਼ਜ਼ਾਂ ਵਿੱਚ ਪੱਥਰ ਵਰਗਾ ਕੁਰਖ਼ਤ ਲਹਿਜਾ ਸੀ। "ਮੈਂ ਜੋ ਸੋਚਣਾ ਸੀ, ਸੋਚ ਬੈਠੀ ਹਾਂ। ਇਹ ਗ਼ਲਤ ਹੈ ਭਾਵੇਂ ਠੀਕ, ਪਰ ਰੱਬ ਦੇ ਵਾਸਤੇ ਹੁਣ ਮੈਨੂੰ ਰੋਕੋ ਨਾ ਮੇਰੇ ਇਰਾਦੇ ਤੋਂ।" "ਕੋਈ ਗੱਲ ਨਹੀਂ, ਜੇ ਮੇਰੀ ਕਿਸਮਤ ਵਿੱਚ ਨਾਕਾਮੀ ਦਾ ਹੀ ਮੂੰਹ ਵੇਖਣਾ ਲਿਖਿਆ ਹੋਵੇਗਾ ਤਾਂ ਇਹ ਯਕੀਨ ਜਾਣੀਂ ਕਿ ਫਿਰ ਮੇਰੀ ਜ਼ਿੰਦਗੀ ਦੀ ਕੋਈ ਜ਼ਿੰਦਗੀ ਦਾ ਕੋਈ ਮੁੱਲ ਨਹੀਂ, ਬੱਸ।" "ਰੱਬ ਦੇ ਵਾਸਤੇ ਕ੍ਰਿਸ਼ਨਾ।" ਸਤਨਾਮ ਸਖ਼ਤ ਘਬਰਾਹਟ ਵਿੱਚ ਬੋਲਿਆ, "ਇੱਕਦਮ ਇਤਨੀ ਜਲਦੀ ਨਾਲ ਜਲਦੀ ਨਾ ਮਚਾ। ਆਖ਼ਰ ਮੇਰਾ ਵੀ ਤਾਂ ਤੇਰੇ ਉੱਤੇ ਕੁਝ ਦਾਇਰਾ ਏ।" "ਕ੍ਰਿਸ਼ਨਾ, ਇਸ ਤਰ੍ਹਾਂ ਤੂੰ ਮੇਰਾ ਦਿਲ ਤੋੜ ਕੇ ਉੱਠ ਤੁਰੇਂਗੀ, ਇਸ ਦੀ ਤਾਂ ਮੈਨੂੰ।" ਤੇ ਅੱਥਰੂਆਂ ਨੇ ਇੱਕ ਵਾਰੀ ਫੇਰ ਉਸ ਦਾ ਗਲਾ ਰੋਕ ਦਿੱਤਾ। ਪਰ ਕ੍ਰਿਸ਼ਨਾ ਉਸੇ ਤਰ੍ਹਾਂ ਅਣਭਿੱਜ ਸੀ, ਬੇਦਰਦ ਤੇ ਬੇਅਸਰ। ਕੇਵਲ ਉਸ ਨੇ ਇੱਕ ਵਾਰੀ ਫੇਰ ਸਤਨਾਮ ਦਾ ਸਿਰ ਹਿੱਕ ਨਾਲ ਲਾ ਲਿਆ। ਸਤਨਾਮ ਨੇ ਫੇਰ ਅੱਖਾਂ ਚੁੱਕੀਆਂ। ਉਸ ਦਾ ਖ਼ਿਆਲ ਸੀ ਕਿ ਉਸ ਦੇ ਅੱਥਰੂਆਂ ਨੇ ਐਤਕੀਂ ਜ਼ਰੂਰ ਕ੍ਰਿਸ਼ਨਾ ਦੇ ਦਿਲ ਨੂੰ ਕੁਝ ਨਾ ਕੁਝ ਪਿਘਲਾਇਆ ਹੋਵੇਗਾ, ਪਰ ਕ੍ਰਿਸ਼ਨਾ ਉਸੇ ਤਰ੍ਹਾਂ ਬੇਲਚਕ ਸੀ। "ਅੱਛਾ ਕ੍ਰਿਸ਼ਨਾ।" ਸਤਨਾਮ ਨਿਰਾਸ਼ ਹੋ ਕੇ ਬੋਲਿਆ, "ਜਾ, ਪਰਮਾਤਮਾ ਤੈਨੂੰ ਕਾਮਯਾਬ ਕਰੇ। ਪਰ ਜਾਣ ਲੱਗੇ ਆਪਣੇ ਵੀਰ ਨੂੰ ਇੱਕ ਦਾਨ ਤਾਂ ਦੇ ਦਿੰਦੀ ਜਾ। ਇੱਕ ਤਾਂ ਮੈਂ ਚਾਹੁੰਦਾ ਹਾਂ ਕਿ ਜਾਣ ਤੋਂ ਪਹਿਲਾਂ ਇੱਕ ਵਾਰੀ ਤੂੰ ਯੂਸਫ਼ ਨੂੰ ਜ਼ਰੂਰ ਮਿਲ ਲਵੇਂ। ਦੂਜਾ ਮੇਰੀ ਇਹ ਵੀ ਖ਼ਵਾਹਿਸ਼ ਹੈ ਕਿ ਜੇ ਤੂੰ ਜ਼ਰੂਰ ਜਾਣਾ ਹੀ ਹੈ ਤਾਂ ਮੈਂ ਤੇਰੇ ਲਈ ਕੁਝ ਸਹੂਲਤਾਂ ਪੈਦਾ ਕਰ ਸਕਾਂ। ਬਹੁਤਾ ਕੁਝ ਤਾਂ ਫ਼ਿਲਹਾਲ ਮੈਂ ਸੋਚ ਨਹੀਂ ਸਕਿਆ, ਪਰ ਇਤਨਾ ਕਰਨ ਦੀ ਮੇਰੀ ਸਲਾਹ ਹੈ ਕਿ ਮੈਂ ਤੈਨੂੰ ਜੀਪ ਵਿੱਚ ਲੈ ਜਾ ਕੇ ਲਾਹੌਰ ਪਹੁੰਚਾ ਦਿਆਂ। ਉੱਥੇ ਮੇਰੇ ਕਈ ਮੁਸਲਮਾਨ ਦੋਸਤ ਹਨ, ਜਿਨ੍ਹਾਂ ਨੂੰ ਮੈਂ ਤੇਰੀ ਸੌਂਪਣੀ ਕਰ ਦਿਆਂਗਾ। ਮੇਰਾ ਯਕੀਨ ਹੈ ਕਿ ਉਹ ਤੇਰੇ ਲਈ ਬੜੇ ਮਦਦਗਾਰ ਸਾਬਤ ਹੋਣਗੇ।" ਕ੍ਰਿਸ਼ਨਾ ਭਾਵੇਂ ਆਪਣੇ ਫ਼ੈਸਲੇ ਵਿੱਚ ਕੋਈ ਜ਼ਰਾ ਜਿੰਨੀ ਵੀ ਮੁਦਾਖ਼ਲਤ ਨਹੀਂ ਸੀ ਚਾਹੁੰਦੀ, ਪਰ ਸਤਨਾਮ ਦੀ ਇਸ ਤਜਵੀਜ਼ ਕਿਸੇ ਹੱਦ ਤੱਕ ਉਸਨੂੰ ਪਸੰਦ ਆਈ। ਦੋ ਕੁ ਮਿੰਟ ਉਹ ਸੋਚਦੀ ਰਹੀ, ਫਿਰ ਬੋਲੀ, "ਚਲੋ ਮਨਜ਼ੂਰ ਹੈ, ਪਰ ਜੇ ਮੇਰੀ ਇੱਕ ਸ਼ਰਤ ਮੰਨੋ, ਮੇਰੇ ਜਾਣ ਬਾਬਤ ਘਰ ਵਿੱਚ ਕਿਸੇ ਨੂੰ ਵੀ ਭਿਣਕ ਤੱਕ ਨਾ ਪਵੇ।" ਨਿੰਮੋਝਾਣੀ ਜਿਹੀ ਆਵਾਜ਼ ਵਿੱਚ ਸਤਨਾਮ ਨੇ ਜਵਾਬ ਦਿੱਤਾ, "ਚੰਗਾ।" ਇਸ ਵੇਲੇ ਬਾਹਰੋਂ ਕੇਸਰ ਕੌਰ ਤੇ ਮੁੰਨੀ ਨੂੰ ਇਸੇ ਪਾਸੇ ਆਉਂਦਾ ਤੱਕ ਕੇ ਬੂਹੇ ਵਿੱਚ ਖੜੋਤੀ ਰੁਕਮਣ ਨੇ ਇਹਨਾਂ ਵੱਲ ਇਸ਼ਾਰਾ ਕਰ ਦਿੱਤਾ। ਦੋਹਾਂ ਇਸ ਵਾਰਤਾਲਾਪ ਨੂੰ ਵਿੱਚੇ ਛੱਡ ਕੇ ਹੋਰ ਗੱਲਾਂ ਕਰਨ ਲੱਗ ਪਏ। ਧੰਨਵਾਦ।